ਪੰਤਾਲੀ ਗਿਆਰਾਂ ਟਰੈਕਟਰ, ਏਅਰ ਕਲੀਨਰ ਹੈ, ਏਅਰ ਕਲੀਨਰ ਦਾ pipe, inlet manifold, tappet cover, diesel ਵਾਲੀ ਟੈਂਕੀ, ਟੈਂਕੀ ਦਾ cap, gear lever, race lever, steering, driver seat, brake pedal, master cylinder, ਪਾਈਪਾਂ ਬ੍ਰੇਕ ਆਇਲ ਦੀਆਂ, ਬ੍ਰੇਕ ਆਇਲ ਦੀ ਕੁੱਪੀ, ਡਬਲ ਏਅਰ ਆਇਲ ਫਿਲਟਰਸ, ਚਾਰਜਿੰਗ ਵਾਲਾ ਅਲਟਰਨੇਟਰ, ਫੈਨ ਬੈਲਟ, ਪੱਖਾ, tube, brake drum, axle, induction, lift arm।